मुर्दाबा मुबा मु मोदी सरकार मुाद मुर्दाबा दिलो दिलो मोदी ਪਲੀ I'm <laughs> not <laughs> ਹਾਂਜੀ ਜਿਹੜਾ ਇਹ ਤੁਹਾਡੇ ਲੋਕਾਂ ਦੀ ਜਿੱਤ ਲਈ ਆ ਰਿਹਾ ਗੋਲਨਗੇਟ ਇਹ ਸੂਚਕសារ ਮੋਰਚੇ ਦੀ ਕਾਲ ਦੇ ਉੱਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਅਤਵਾਦ ਵਾਂਗੂ ਗੁੰਡਾਵਰਦ ਗੁੰਡਾਗਰਦੀ ਕੀਤੀ ਹੈ ਸਾਡੇ ਕਿਸਾਨਾਂ ਦੇ ਉੱਪਰ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਅਤਿਆਚਾਰ ਕੀਤਾ ਹੈ ਸਾਡੇ ਸ਼ੁਭਮਨਦੀਪ ਨੂੰ ਸ਼ਹੀਦ ਕੀਤਾ ਹੈ ਔਰ ਸਾਡੇ ਪੰਜ ਸੱਤ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਨੇ ਜਿਹੜੇ ਮਿਸਿੰਗ ਨੇ ਉਹ ਹਰਿਆਣਾ ਸਰਕਾਰ ਦੱਸ ਨਹੀਂ ਰਹੀ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਪੁਕੜਾ ਫੂਕ ਰਹੇ ਆ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਅਸੀਂ ਆਪਣੀਆਂ ਮੰਗਾਂ ਜਾਇਜ਼ ਮੰਗਾਂ ਨੇ ਸਾਰੇ ਭਾਰਤ ਦੀਆਂ ਮੰਗਾਂ ਨੇ ਸਾਡੀਆਂ ਕੱਲੀਆਂ ਪੰਜਾਬ ਦੀਆਂ ਮੰਗਾਂ ਰੇ ਮੰਗਾਂ ਨਹੀਂ ਨੇ ਪੂਰੇ ਭਾਰਤੀਆਂ ਮੰਗਾਂ ਨੇ ਉਹਨਾਂ ਨੂੰ ਸਰਕਾਰ ਮੰਨ ਲਵੇ ਨਹੀਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਸਾਡੇ ਕਿਸਾਨ ਉੱਤੇ ਖੜੇ ਨੇ ਉਹਨਾਂ ਦੀ ਪਿੱਠ ਪਿਛੇ ਖੜਾ ਤੇ ਸਾਰੀ ਜਿਹੜੀ ਮੈਜੋਰਟੀ ਦੇ ਨਾਲ ਅਸੀਂ ਦਿੱਲੀ ਵੇ ਜਾਵਾਂਗੇ ਦਿੱਲੀ ਸਾਡੀ ਕੈਪੀਟਲ ਏਰੀਆ ਜਿਹਦੇ ਵਿੱਚ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਏ ਸਾਡੇ ਅੱਗੇ ਚੀਨ ਦਾ ਬਾਟਰ ਬਣਾਤਾ ਗਏ ਜਿਸ ਦਾ ਅਸੀਂ ਸ਼ਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਉਸ ਦੇ ਵਿਰੋਧ ਦੇ ਵਿੱਚ ਇੱਕ ਕੜੀ ਆ ਜਿਹੜਾ ਅਸੀਂ ਪਿਛਲੇ ਦਿਨਾਂ ਤੋਂ ਵਿਰੋਧ ਕਰ ਰਹੇ ਹਾਂ ਅੱਜ ਵੀ ਉਸ ਦੇ ਵਿਰੋਧ ਵਿਰੋਧ ਕਰ ਰਹੇ ਹਾਂ ਜਿਹੜਾ ਨੌਜਵਾਨ ਜਿਹੜੇ ਜਿਹੜੇ ਗੋਲਾ ਦੂਤੇ ਵਰਤੇ ਜਾ ਰਹੇ ਉਹ ਦੂਤੇ ਵਰਤੇ ਜਾ ਰਹੇ ਗਦਕੀ ਕਿਸਾਨ ਜਿਹੜਾ ਇਹ ਦੇਸ਼ ਦਾ ਅੰਡਾਤਾ ਹੈ ਪੰਨੀਆ ਕਾਰਾ ਇਹ ਤੁਸੀਂ ਦੇਖਿਆ ਹੋਊਗਾ ਕਿ ਸਰਕਾਰਾਂ ਨਾਲ ਅਸੀਂ ਜਦੋਂ ਕੋਈ ਵੀ ਮਾੜੀ ਜੀ ਗੱਲ ਕਰਦੇ ਸਾਨੂੰ ਕਹਿੰਦੇ ਆ ਵਾਇਲੈਂਸ ਕਰਦੇ ਨੇ ਇਹ ਕਹਿੰਦੇ ਸਾਨੂੰ ਅੱਤਵਾਦੀ ਖਾਲਸਤਾਨੀ ਵਕਵਾਦੀ ਦੱਸਦੇ ਨੇ ਅੱਜ ਸਰਕਾਰਾਂ ਨੇ ਉਹ ਗੋਲਾ ਬੂ ਸਾਡੇ ਪਰਵਰਤਿਆ ਜਿਹੜਾ ਜੰਗ ਦੇ ਵੇਲੇ ਦੂਸਰੇ ਦੇਸ਼ ਦੀਆਂ ਫੌਜਾਂ ਦੇ ਨਾਲ ਵਰਤਿਆ ਜਾਂਦਾ ਏ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਵਰਤਿਆ ਗਿਆ ਏ ਸਾਡੇ ਸ਼ਿੰਗਾਂ ਨੂੰ ਸੀਲ ਕਰ ਦਿੱਤਾ ਗਿਆ ਏ ਜਿਹੜਾ ਕਿ ਬਿਲਕੁਲ ਮੰਦ ਭਾਗਾ ਏ ਅਸੀਂ ਵੀ ਇਸ ਦੇਸ਼ ਦੇ ਨਾਗਰਿਕਾਂ ਇਸ ਦੇਸ਼ ਦੇ ਭਾਰਤ ਦੇ ਨਾਗਰਿਕਾਂ ਅਸੀਂ ਆਪਣੀ ਰਾਜਧਾਨੀ ਜਾਣ ਵਾਸਤੇ ਸ਼ਾਂਤਮਈ ਜਾਣ ਵਾਸਤੇ ਬੇਨਤੀ ਕੀਤੀ ਸੀ ਪਰ ਸਾਡੇ ਨਾਲ ਬਿਲਕੁਲ ਖੱਟੜ ਸਰਕਾਰ ਨੇ ਅਹਿਮ ਸ਼ਾਫਦਾਨੀ ਵਾਲਾ ਰੋਕ ਅਖਤਿਆਰ ਕੀਤਾ ਏ ਉਹ ਵੀ ਸਰਕਾਰਾਂ ਨਹੀਂ ਰਹੀਆਂ ਇਹ ਵੀ ਨਹੀਂ ਰਹਿਣ ਗਿਆ ਇਨਾਂ ਦੇ ਇਹ ਐਂਡ ਦੇ ਐਂਡ ਟਾਈਮ ਇਹਨਾਂ ਦਾ ਆ ਗਿਆ ਏ ਇਸ ਕਰਕੇ ਇਹਨੇ ਹੱਤ ਚੁੱਕੀ ਹੋਈ ਏ ਪਰ ਅਸੀਂ ਅਸੀਂ ਸਿੱਧਕੋਂ ਡੋਲਣ ਵਾਲੇ ਨਹੀਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਖਾਂ ਅਸੀਂ ਸਾਰਾ ਕੁਝ ਸ਼ਹੀਦ ਕਰਾ ਕੇ ਵੀ ਆਜ਼ਾਦੀ ਲੈ ਕੇ ਰਵਾਂਗੇ ਅਸੀਂ ਦਿੱਲੀ ਜਾਵਾਂਗੇ ਤੇ ਜਾਵਾਂਗੇ ਸਾਨੂੰ ਇਹ ਰੋਕ ਨਹੀਂ ਸਕਦੇ ਜਾ ਕੇ ਉਹ ਜਗਾ ਮੰਗਣ ਵਾਸਤੇ ਗਈ ਸੀ ਉੱਥੇ ਗਏ ਸ਼ਾਮੇ ਇਸ ਤਰੀਕੇ ਨਾਲ ਬਹਿਣ ਵਾਸਤੇ ਗਏ ਸੀ ਅਸੀਂ ਸਿੱਧੇ ਸਰਕਾਰ ਕੋਲੋਂ ਨਾ ਜਗਾ ਮੰਗੀ ਸੀ ਉਹਤੇ ਸਾਨੂੰ ਜਗ੍ਹਾ ਦੇ ਦਿਓ ਸਾਡਾ ਐਮਐਸਵੀ ਗਰੰਟੀ ਕਾਨੂੰਨ ਆ ਉਹਨੂੰ ਲਿਆਂਦਾ ਜਾਵੇ ਸਾਡਾ ਜਿਹੜਾ ਵਾ ਪਰਪੂਸ਼ਨ ਦਾ ਐਕਟ ਸੀਗਾ ਉਹਨੂੰ ਵਾਪਸ ਕੀਤਾ ਜਾਵੇ ਸਾਡਾ 2020 ਬਿਜਲੀ ਵਾਲਾ ਜਿਹੜਾ ਸੀਗਾ ਉਹਨੂੰ ਰੱਦ ਕੀਤਾ ਜਾਵੇ ਕਿਉਂਕਿ ਉਹ ਧੜਾ-ਤੜ ਮੀਟਰ ਜਿਹੜੇ ਆ ਲੋਕਾਂ ਦੇ ਲੱਗ ਰਹੇ ਨੇ ਤੇ ਪਰਚੇ ਦਰਜ ਹੋ ਰਹੇ ਨੇ ਦੂਸਰਾ ਸੀਗਾ ਵੀ ਸਾਡੇ ਸਮੁੱਚੇ ਕਰਜ਼ੇ ਜਿਹੜੇ ਨੇ ਉਹਨਾਂ ਦੇ ਲੀਕ ਮਾਰੀ ਜਾਵੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਉਹਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਇਸ ਕਰਕੇ ਉਹ ਦਿੱਲੀ ਨੂੰ ਕੂਚ ਕਰ ਰਹੇ ਸੀਗੇ ਤੇ ਪਰ ਖੱਟਰ ਸਰਕਾਰ ਨੇ ਉਹ ਤੇ ਇਹੋ ਜੀ ਸਥਿਤੀ ਬਣਾ ਕੇ ਸਾਡਾ ਸੁਭਕਰਨ ਮਾਰਿਆ ਫਿਰ ਇਹਨਾਂ ਨੇ ਹੋਰ ਨੌਜਵਾਨਾਂ ਤੇ ਸੱਟਾਂ ਲਾਈਆਂ ਉਹਨਾਂ ਨੂੰ ਛਲੀਆਂ ਵਾਂ ਕੁੱਟਿਆ ਗਿਆ ਸਾਡੇ ਟਰੈਕਟਰ ਭਨੇ ਗਏ ਸਾਡੀਆਂ ਕਾਰਾਂ ਭਨੀ ਆ ਗਈਆਂ ਤੇ ਉੱਥੇ ਕਈ ਨੇਕਾ ਨੌਜਵਾਨ ਤੇ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਜਿਹੜਾ ਵਾ ਜੋਕੇ ਖੜਿਆ ਗਿਆ ਵਾ ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਵਾਂ ਨਾ ਕਿ ਕੱਲੀਆਂ ਪਾਣੀ ਦੀਆਂ ਪਛਾੜਾ ਮਾਰ ਕੇ ਜਾ ਰਹੀਆਂ ਕੀ ਸਰਕਾਰ ਵੱਲੋਂ ਇਹੋ ਜਿਹਾ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਸਰਦਾਰ ਦੇ ਪਰਿਵਾਰ ਨੂੰ ਨਾਲ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ ਕਿਸ ਤਰ੍ਹਾਂ ਦੇਖਦੇ ਸਰਕਾਰ ਦੇ ਸੁਸਾਇ ਦੇ ਵੇਖੋ ਜੀ ਸਰਕਾਰ ਪਹਿਲਾਂ ਬੰਦੇ ਮਾਰ ਲਿਆ ਕਰੇ ਸਾਡੇ ਤੇ ਮੁੜ ਕੇ ਸਾਨੂੰ ਮੁਆਵਜ਼ਾ ਦੇ ਦਿਆ ਕਰੇ ਸ਼ੁਭ ਕਰਨ ਕਿੱਥੋਂ ਲਿਆਵਾਂਗੇ ਅਸੀਂ ਭਾਵੇਂ ਸਾਨੂੰ 20 ਕਰੋੜ ਰੁਪਇਆ ਮਿਲ ਜਵੇ ਅਰਬ ਰੁਪਇਆ ਮਿਲ ਜਵੇ ਉਹਨੂੰ ਕਿੱਥੋਂ ਲਿਆਵਾਂਗੇ ਜਿਹੜਾ ਇਕੱਲਾ ਇਕੱਲਾ ਘਰ ਦਾ ਚਿਰਾਗ ਸੀਗਾ ਉਹ ਬੁਝ ਗਿਆ ਉਹਦੀਆਂ ਭੈਣਾਂ ਦੋ ਸੀਗੀਆਂ ਮਾਤਾ ਉਹਦੀ ਹੈ ਨਹੀਂ ਕਿ ਤੇ ਉਹਦੇ ਦਾਦੀ ਪਾਲ ਰਹੀ ਸੀ ਉਹਨੂੰ ਤੇ ਉਹ ਨਹੀਂ ਉਹਨੂੰ ਕਿੱਥੋਂ ਲੱਭ ਕੇ ਲਿਆਵਾਂਗੇ ਜਿਹੜੇ ਬਾਕੀ ਦੇ ਨੌਜਵਾਨ ਸਾਡੇ ਲਾਫਤਾ ਉਹਨੂੰ ਕਿੱਥੋਂ ਲੱਭਾਂਗੇ ਇਹਦਾ ਸਰਕਾਰਾਂ ਨੂੰ ਪਹਿਲਾਂ ਹੱਲ ਕਰਨਾ ਚਾਹੀਦਾ ਸੀਗਾ ਕੁਛ ਨਾ ਕੁਛ ਅੱਜ ਫੇਰ ਇੱਕ ਬਜ਼ੁਰਗ ਦੀ ਹਾਰਟ ਅਟੈਕ ਨਾਲ ਉਹਦੇ ਸ਼ੀਟੀ ਹੋ ਗਈ ਆ ਤੁਸੀਂ ਕਿਸ ਤਰ੍ਹਾਂ ਦੇਖਦੇ ਪਟਨਾ ਦੇ ਵਿੱਚ ਵੇਖੋ ਜੀ ਸਾਡਾ 750 ਕਿਸਾਨ ਉਦੋਂ ਵੀ ਸ਼ਹੀਦ ਕੀਤਾ ਸੀ ਇਹਨਾਂ ਨੇ 2020 ਦੇ ਵਿੱਚ ਤੇ ਹੁਣ ਲਗਾਤਾਰ ਜਿਹੜੇ ਆ ਫਿਰ ਉਸ ਦਿਨ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ ਆ ਪੰਜਵਾਂ ਕਿਸਾਨ ਅੱਜ ਜਿਹੜਾ ਸ਼ਹੀਦ ਹੋ ਚੁੱਕਾ ਵਾ ਅਜੇ ਪਤਾ ਨਹੀਂ ਕਿੰਨੀਆਂ ਜਿਹੜੀਆਂ ਸ਼ਹੀਦੀਆਂ ਗਾਂ ਵਾਸਤੇ ਵੀ ਹੋਣਗੀਆਂ ਕਿਉਂਕਿ ਜਿਹੜੇ ਕਿਸਾਨ ਸਾਡੇ ਉੱਤੇ ਗਏ ਆ ਡਟੇ ਆ ਉਹ ਡਟੇ ਰਹਿਣਗੇ ਉਹਨਾਂ ਪੈ ਵਾਪਸ ਤੇ ਹੋਣਾ ਨਹੀਂਗਾ ਪਰ ਉਹ ਜਿਹੜੀ ਅਤਿਆਚਾਰ ਕਰ ਰਹੇ ਨੇ ਉਹ ਉਹ ਬੇਹੱਦ ਜਿਹੜੀਆਂ ਨਿੰਦਣਯੋਗ ਹੈ ਜਿਹੜੀਆਂ ਬਾਲਾਪੁਰ ਤੋਂ ਲੋਕਾਂ ਨੇ ਪਹਿਲੇ ਐਨਐਸਐਲ ਲਗਾਇਆ ਜਾ ਰਿਹਾ ਤੇ ਉਹ ਵਾਪਸ ਵਾਪਸ ਲੈਣੇ ਕਿ ਲੱਗਦੇ ਨੇ ਕਿ ਜਮਾਨਤ ਸਿਚUATION ਜਿਹੜਾ ਹੋ ਗਿਆ ਵੇਖੋ ਜੀ ਤਸ਼ੱਦਦ ਤੇ ਹੋ ਹੀ ਰਿਹਾ ਵਾ ਤੁਹਾਨੂੰ ਦੱਸਿਆ ਮੈਂ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਆਂ ਅਸੀਂ ਲੜਨ ਵਾਸਤੇ ਨਹੀਂ ਜਾਂਦੇ ਅਸੀਂ ਤੇ ਡੰਡੇ ਵੀ ਜਿਹੜੇ ਝੰਡਿਆਂ ਦੇ ਵਿੱਚ ਆ ਬਿਲਕੁਲ ਮਾੜੇ ਪਾਉਨੇ ਆ ਸਾਨੂੰ ਕੋਈ ਲੜਨ ਦਾ ਉਹਨਾਂ ਦਾ ਸ਼ੌਂਕ ਨਹੀਂ ਅਸੀਂ ਤੇ ਜਗ੍ਹਾ ਮੰਗ ਰਹੇ ਸੀ ਉਹਨਾਂ ਕੋਲੋਂ ਵੀ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਬੈਠੇ ਦਿੱਤਾ ਜਾਵੇ ਸਾਡੇ ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਆ ਉਹਨੂੰ ਲਿਆਂਦਾ ਜਾਵੇ ਆਪਣੀਆਂ ਮੰਗਾਂ ਹੱਕੀ ਮੰਗਾਂ ਮੰਗਣ ਵਾਸਤੇ ਜਾ ਰਹੇ ਆ ਕਿਉਂਕਿ ਹਰ ਇੱਕ ਬੰਦੇ ਨੂੰ ਹੱਕ ਆ ਵੀ ਅਸੀਂ ਕਿਤੇ ਵੀ ਧਰਨਾ ਮਜਾਰਾ ਕਰਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਆ ਉਹ ਲੈ ਸਕਦੇ ਆਂ